ਇਹ ਤਸਵੀਰਾਂ ਤੁਹਾਨੂੰ ਸਿੱਧੀਆਂ ਫਰੀਦਕੋਟ ਤੋਂ ਦਿਖਾ ਰਹੇ ਹਾਂ, ਜਿੱਥੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਸ ਦੇ ਚੱਲਦਿਆਂ ਕਿਸਾਨਾਂ ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ, ਇਸ ਦੇ ਨਾਲ ਹੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਡਬਲਿਊ ਟੀ ਓ ਯਾਨੀ ਕਿ ਵਿਸ਼ਵ ਵਪਾਰ ਸੰਗਠਨ ਦਾ ਵੀ ਪੁਤਲਾ ਫੂਕਿਆ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਸਾਨ ਆਗੂਆਂ ਨੇ ਕਿਹਾ ਕਿ ਅਗਲੀ ਰਣਨੀਤੀ ਬਣਾਈ ਜਾ ਰਹੀ ਹੈ ਕਿ ਕਿਵੇਂ ਦਿੱਲੀ ਨੂੰ ਕੂਚ ਕਰਨਾ ਹੈ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੇ ਪ੍ਰੋਗਰਾਮ ਉਲੀਕੇ ਗਏ ਨੇ, ਪਹਿਲਾਂ ਆਪਾਂ ਸਾਰੇ ਦੇਸ਼ ਦੇ ਵਿੱਚ, ਸਾਰੇ ਭਾਰਤ ਦੇ ਵਿੱਚ ਜਿਹੜੇ ਪੁਤਲੇ ਹੈ ਅਮਿਤ ਸ਼ਾਹ ਦੇ, ਮਨੋਹਰ ਲਾਲ ਖੱਟੜ ਦੇ ਔਰ ਅਨਿਲ ਵਿਜ ਦੇ, ਜੋ ਮੰਤਰੀ ਇੱਥੇ ਹਰਿਆਣੇ ਦਾ, ਉਹਦੇ ਪ- ਪੁਤਲੇ ਫੂਕੇ ਨੇ। ਸਾਡੀਆਂ ਮੰਗਾਂ ਨੂੰ ਲੈ ਕੇ, ਜੋ ਸਾਡੀਆਂ ਮੰਗਾਂ ਨਵੀਆਂ ਮੰਗਾਂ ਨਹੀਂ, ਪੁਰਾਣੀਆਂ ਮੰਗਾਂ, ਜੋ ਜਿਸ ਦਾ ਅੰਦੋਲਨ ਕੁਝ ਸਾਡੇ ਵੀਰਾਂ ਨੇ ਵਿੱਢਿਆ ਵੀ ਹੈ ਔਰ ਉੱਥੇ ਤਸ਼ੱਦਦ ਕੀਤਾ, ਉੱਥੇ ਇੱਕ ਕਿਸਾਨ, ਦੋਵਾਂ ਕਿਸਾਨਾਂ ਦਾ ਕਤਲ ਵੀ ਹੋਇਆ, ਬਹੁਤ ਸੱਟਾਂ ਵੱਜੀਆਂ, ਬਹੁਤ ਸਾਰੇ ਵਹੀਕਲ ਟੁੱਟੇ ਹੈ, ਉਹਦੇ ਵਿਰੋਧ ਦੇ ਵਿੱਚ ਵੀ ਔਰ ਮੰਗਾਂ ਨੂੰ ਮਨਾਉਣ ਵਾਸਤੇ ਜਿਹੜਾ ਹੈਗਾ ਇਹ ਸਾਰੇ ਦੇਸ਼ ਦੇ ਵਿੱਚ ਅਠਾਰਾਂ ਤਰੀਕ ਦੀ ਸਾਡੀ ਵੱਡੇ ਐਸਕੇਐਮ ਦੀ ਜੋ ਹੈ ਚੰਡੀਗੜ੍ਹ ਮੀਟਿੰਗ ਹੋਈ ਸੀ, ਸਾਰੇ ਭਾਰਤ ਦੀ, ਸਾਰਾ ਭਾਰਤ, ਸਾਰਾ ਦੇਸ਼ ਇਕੱਠਾ ਹੋਇਆ ਸੀ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ। ਉੱਥੇ ਇਹ ਫੈਸਲਾ ਲਿਆ ਗਿਆ ਸੀ ਕਿ ਪਹਿਲਾਂ ਜਿਹੜਾ ਸਾਰੇ ਪੁਤਲੇ ਸਾਰੇ ਭਾਰਤ ਦੇ ਵਿੱਚ ਸਾੜਨੇ ਆ, ਉਸ ਤੋਂ ਬਾਅਦ ਜਿਹੜਾ ਅੱਜ ਦਾ ਪ੍ਰੋਗਰਾਮ ਸਾਰੇ ਭਾਰਤ ਦਾ ਹੀ ਹੈ ਕਿ ਤਿੰਨ ਘੰਟੇ ਵਾਸਤੇ, ਚਾਰ ਘੰਟੇ ਵਾਸਤੇ, ਜੋ ਤਿੰਨ ਵਜੇ ਤੱਕ ਹੈ, ਆਪਾਂ ਜੋ ਇੱਥੇ ਟਰੈਕਟਰ ਜੋ ਸਾਰੇ ਨੈਸ਼ਨਲ ਹਾਈਵੇ ਆ, ਹਾਈਵੇ ਹੈ, ਸਾਰੀਆਂ ਰੋਡਾਂ ਜੋ ਆ ਸਾਰੇ ਦੇਸ਼ ਦੇ ਵਿੱਚ ਆ ਜਿਹੜੀਆਂ ਟਰੈਕਟਰ ਬਾਹਰ ਠੱਲ ਕੇ, ਉਹ ਇੱਕ ਤਾਂ ਮੰਗਾਂ ਮੰਗਾਉਣ ਵਾਸਤੇ, ਨਾਲ ਗੱਲ ਇਹ ਜੁੜੀ ਹੈ ਕਿ ਸਰਕਾਰਾਂ ਵੱਲੋਂ ਔਰ ਕੋਰਟ ਵੱਲੋਂ ਇਹ ਹੁਕਮ ਜਾਰੀ ਹੋ ਰਿਹਾ ਕਿ ਜੋ ਜ਼ਿਮੀਂਦਾਰ ਹੈ, ਕਿਸਾਨ ਹੈਗੇ ਨੇ, ਇਹ ਆਪਦਾ ਟਰੈਕਟਰ ਕਿਸੇ ਧਰਨੇ ਮੁਜ਼ਾਹਰੇ ਵਿੱਚ ਨਹੀਂ ਲਿਜਾ ਸਕਦੇ। ਸੋ ਉਹਨੂੰ ਦੱਸਣ ਵਾਸਤੇ ਕਿ ਸਾਡਾ ਟਰੈਕਟਰ ਸਾਡਾ ਸਿੰਬਲ ਹੈ, ਸਾਡਾ ਇੱਕ ਗੱਡਾ ਹੈ ਖੇਤੀ ਵਾਲਾ, ਔਰ ਅਸੀਂ ਇਸੇ ਤੇ ਜਾ ਸਕਦੇ, ਕਿਉਂਕਿ ਅਸੀਂ ਜਿੱਥੇ ਵੀ ਜਾਣਾ ਹੁੰਦਾ ਹੈ, ਅਸੀਂ ਨਾਲ ਆਪਦਾ ਰਾਸ਼ਨ ਪਾਣੀ ਲਿਜਾਣਾ ਹੁੰਦਾ, ਅਸੀਂ ਪੈਣ ਦਾ ਪ੍ਰਬੰਧ ਕਰਨਾ ਹੁੰਦਾ, ਤੰਬੂ ਲਿਜਾਣੇ ਹੁੰਦੇ, ਹੋਰ ਸਮਾਨ ਲਿਜਾਣਾ ਹੁੰਦਾ। ਸੋ ਅਸੀਂ ਟਰੈਕਟਰ ਹੀ ਲਿਜਾ ਸਕਦੇ ਹਾਂ, ਇਸ ਤੋਂ ਬਿਨਾਂ ਅਸੀਂ ਨਹੀਂ ਜਾ ਸਕਦੇ। ਸੋ ਦੱਸਣ ਵਾਸਤੇ ਸਰਕਾਰ ਨੂੰ ਕਿ ਸਾਡੇ ਸਾਰੇ ਦੇਸ਼ ਦੇ ਵਿੱਚ ਲੱਖਾਂ ਟਰੈਕਟਰ ਤਿਆਰ ਨੇ ਜੋ ਸੜਕਾਂ ਤੇ ਖੜੇ ਨੇ, ਔਰ ਜੇ ਤੁਹਾਡੇ ਵੱਲ ਮੂੰਹ ਹੋ ਗਿਆ ਤਾਂ ਇਹਨਾਂ ਨੂੰ ਰੋਕਣਾ ਮੁਸ਼ਕਲ ਹੋ ਜਾਵੇਗਾ। ਇਸ ਲਈ ਸਾਡੀਆਂ ਜੋ ਮੰਗਾਂ ਹੈਗੀਆਂ ਉਹ ਮੰਨੀਆਂ ਜਾਣ, ਔਰ ਜੋ ਬੰਦਿਸ਼ਾਂ ਸਾਨੂੰ ਲਾਈਆਂ ਜਾ ਰਹੀਆਂ ਕਿ ਕਿਸਾਨ ਟਰੈਕਟਰ ਨਹੀਂ ਲਿਜਾ ਸਕਦਾ, ਉਹਦੇ ਵਾਸਤੇ ਲੱਖਾਂ ਟਰੈਕਟਰ ਜਿਹੜੀ ਸਰਕਾਰ ਦੇ ਸਾਹਮਣੇ, ਦੇਸ਼ ਦੇ ਸਾਹਮਣੇ ਜਿਹੜਾ ਅਸੀਂ ਉਹ ਖੜੇ ਕੀਤੇ ਨੇ।
ਸਰ, ਪੁਤਲਾ ਵੀ ਫੂਕਿਆ ਜਾਣਾ ਫਿਰ?
ਹਾਂ, ਪੁਤਲਾ ਜੋ ਡਬਲਯੂ ਟੀ ਓ ਦਾ, ਵਿਸ਼ਵ ਵਪਾਰ ਸੰਸਥਾ ਜਿਹੜੀ ਹੈਗੀ ਹੈ, ਉਹਦੇ ਪੁਤਲੇ ਵੀ ਜੋ ਅਸੀਂ ਉਸ ਨੂੰ ਬਾਹਰ ਕਰਨ ਦੀ ਮੰਗ ਕਰ ਰਹੇ ਹਾਂ, ਜਿਹਦੀ ਛੱਬੀ, ਸਤਾਈ, ਅਠਾਈ, ਉਨੱਤੀ, ਚਾਰ ਦਿਨ ਜਿਹਨਾਂ ਦੀ ਮੀਟਿੰਗ ਵੀ ਹੋ ਰਹੀ ਹੈ ਵਰਲਡ ਦੀ, ਉਹਦੇ ਉਹਨੂੰ ਵੀ ਅਸੀਂ ਉਹਦੇ ਉਲਟ ਆ ਵੀ ਸਾਡਾ ਜਿਹੜਾ ਸਾਡਾ ਦੇਸ਼ ਹੈ ਭਾਰਤ ਨੂੰ ਉਹਦੇ ਵਿੱਚੋਂ ਬਾਹਰ ਕੀਤਾ ਜਾਵੇ, ਕਿਉਂਕਿ ਇਹ ਜਿਹੜਾ ਕਾਰਪੋਰੇਟੀ ਸਿਸਟਮ ਹੈ ਇਹਦੇ ਵਿੱਚ ਸਾਰਾ ਹੈਗਾ, ਜਿਹਦੇ ਨਾਲ ਸਾਨੂੰ ਜਿਹੜਾ ਬਹੁਤ ਖਤਰਾ ਸਾਡੇ ਦੇਸ਼ ਨੂੰ ਹੈਗਾ, ਸਾਡੇ ਕਿਸਾਨਾਂ ਨੂੰ ਹੈਗਾ, ਮਜ਼ਦੂਰਾਂ ਨੂੰ ਹੈਗਾ, ਸਾਰਿਆਂ ਨੂੰ। ਸੋ ਉਸ ਵਾਸਤੇ ਉਹਦੇ ਵਾਸਤੇ ਸਾਰੇ ਦੇਸ਼ ਦੇ ਵਿੱਚ ਪੁਤਲੇ ਵੀ ਜਿਹੜੇ ਆ ਉਹ ਅੱਜ ਫੂਕੇ ਜਾਣੇ ਹਨ।
ਸੈਂਟਰ ਗਵਰਨਮੈਂਟ ਨੇ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਸੀ, ਉਹਦੇ ਸਬੰਧ ਦੇ ਵਿੱਚ ਸਾਡੇ ਕੁਝ ਕਿਸਾਨ ਜਥੇਬੰਦੀਆਂ ਕਿਸਾਨਾਂ ਨੂੰ ਲੈ ਕੇ ਦਿੱਲੀ ਕੂਚ ਕਰਿਆ ਸੀ ਇੱਥੋਂ।
ਜੋ ਕਿ ਰਾਹ ਦੇ ਵਿੱਚ ਖੱਟਰ ਸਰਕਾਰ ਨੇ ਤੇ ਸੈਂਟਰ ਸਰਕਾਰ ਨੇ ਉਹ ਬੈਰੀਗੇਟ ਲਾ ਕੇ ਤੇ ਉਹਨਾਂ ਨੂੰ ਉੱਥੇ ਰੋਕ ਲਿਆ। ਰੋਕ ਕੇ ਉਹਨਾਂ ਨੇ ਲਾਠੀ ਚਾਰਜ ਵੀ ਕਰਿਆ, ਬਹੁਤ ਹੀ ਜ਼ਿਆਦਾ ਤਸ਼ੱਦਦ ਜਿਹੜਾ ਉਹਨਾਂ ਦਾ ਸਾਡੇ ਜਵਾਨਾਂ ਤੇ ਢਾਇਆ। ਵਿੱਚੋਂ ਦੋ ਸੌ ਤੋਂ ਦੋ ਸੌ ਦੇ ਕਰੀਬ ਤਾਂ ਸਾਡੇ ਕਿਸਾਨ ਆ ਜਿਹੜੇ ਉੱਥੇ ਜ਼ਖਮੀ ਕਰਤੇ ਆ। ਅੱਥਰੂ ਗੋਲੇ ਸਿੱਟੇ ਗਏ, ਬਾਰਾਂ ਬੋਰ ਦੇ ਵੀ ਸ਼ਰਲੇ ਛੱਡੇ ਗਏ, ਤਿੰਨ ਸੌ ਪੰਦਰਾਂ ਬੋਰ ਦੇ ਵੀ ਫਾਇਰ ਕਰੇ ਗਏ। ਜਿਵੇਂ ਬਾਰਡਰ ਤੇ ਕੋਈ ਲੜਾਈ ਪਾਕਿਸਤਾਨ ਤੇ ਹਿੰਦੁਸਤਾਨ ਦੀ ਲੜਾਈ ਲੱਗੀ ਹੁੰਦੀ ਹੈ, ਇਸ ਤਰ੍ਹਾਂ ਜਿਹੜਾ ਗੌਰਮੈਂਟ ਨੇ ਸਾਡੇ ਕਿਸਾਨਾਂ ਤੇ ਜਿਹੜਾ ਉਹਨਾਂ ਨੇ ਵਤੀਰਾ ਕਰਿਆ, ਉਹਦੀ ਮੈਂ ਘੋਰ ਬਹੁਤ ਨਿੰਦਾ ਕਰਦਾ। ਉਸੇ ਕੜੀ ਦੇ ਵਿੱਚ ਹੀ ਅੱਜ ਸਾਡੇ ਸੰਯੁਕਤ ਮੋਰਚੇ ਦੀ ਪਿੱਛੇ ਅਠਾਰਾਂ ਤਰੀਕ ਦੀ ਮੀਟਿੰਗ ਸੀ, ਉਹਦੇ ਵਿੱਚ ਜੋ ਫੈਸਲੇ ਲਏ ਗਏ ਆ, ਅੱਜ ਦਾ ਜਿਹੜਾ ਫੈਸਲਾ ਸਾਰੇ ਭਾਰਤ ਦੇ ਵਿੱਚ ਜਿਹੜੇ ਟਰੈਕਟਰ ਹੈ ਇੱਕ ਸਾਈਡ ਤੇ ਲਾ ਕੇ ਉਹ ਜਿਹੜਾ ਸਾਡਾ ਉਹਨਾਂ ਨੂੰ ਸੈਂਟਰ ਗੌਰਮੈਂਟ ਨੂੰ ਜਗਾਉਣ ਦੀ ਖਾਤਰ ਵੀ ਕਿਤੇ ਇਹ ਨਾ ਇਕੱਲੇ ਕਹੋ ਜੋ ਵੀ ਦੋ ਜਾਂ ਤਿੰਨ ਜਥੇਬੰਦੀਆਂ, ਸੰਯੁਕਤ ਮੋਰਚਾ ਜੋ ਕਿਸਾਨਾਂ ਦੇ ਜਿਹੜੇ ਉੱਥੇ ਸਾਡੇ ਕਿਸਾਨ ਕਿਸਾਨਾਂ ਦੇ ਉੱਤੇ ਜਿਹੜਾ ਜੋ ਵੀ ਮੰਦਭਾਗਾ ਉਹਨਾਂ ਨੇ ਕਹਿ ਢਾਇਆ, ਉਹਦੇ ਉਹਦੇ ਸੰਬੰਧ ਦੇ ਵਿੱਚ ਕਿਸਾਨਾਂ ਦੇ ਨਾਲ ਸੰਯੁਕਤ ਮੋਰਚਾ ਜਿਹੜਾ। ਉਸ ਤੋਂ ਬਾਅਦ ਸਾਡਾ ਆਪਣਾ ਚੌਦਾਂ ਮਾਰਚ ਨੂੰ ਸਾਡਾ ਜਿਹੜਾ ਰਾਮਲੀਲਾ ਗਰਾਊਂਡ ਦੇ ਵਿੱਚ ਬਹੁਤ ਤਕੜੀ ਸਾਰੀਆਂ ਸਾਡੇ ਬਾਰਾਂ ਤੇਰਾਂ ਸਟੇਟਾਂ ਦੀ ਜਿਹੜੀ ਕਨਵੈਨਸ਼ਨ ਹੋ ਰਹੀ ਆ, ਉੱਥੇ ਕਾਨਫਰੰਸ ਹੋ ਰਹੀ ਆ ਬਹੁਤ ਤਕੜੀ, ਉਹਦੇ ਵਿੱਚ ਵੱਧ ਤੋਂ ਵੱਧ ਜਿਹੜੇ ਪੰਜਾਬ ਦੇ ਵਿੱਚੋਂ ਸਾਰੇ ਹਿੰਦੁਸਤਾਨ 'ਚ ਉੱਥੇ ਲੋਕ ਪਹੁੰਚ ਕੇ ਜਿਹੜੇ ਆਪਦੇ ਸਾਡੀਆਂ ਜਿਹੜੀਆਂ ਹੱਕੀ ਮੰਗਾਂ ਜਿਹੜੀਆਂ ਸਾਡੀਆਂ ਗੌਰਮੈਂਟ ਨੇ ਮੰਨੀਆਂ ਸੀ, ਉਹਨਾਂ ਨੂੰ ਮਨਾਉਣ ਦੀ ਖਾਤਰ। ਕੋਈ ਅਸੀਂ ਕੋਈ ਨਵੀਂ ਮੰਗ ਸਾਡੀ ਕੋਈ ਨਹੀਂ, ਉਹੀ ਮੰਗ ਹੈ। ਗੌਰਮੈਂਟ ਵਾਰ-ਵਾਰ ਕਹਿੰਦੇ ਤੁਸੀਂ ਨਵੀਂ ਮੰਗ ਪਾਉਂਦੇ ਨੇ, ਮੰਗ ਸਾਡੀ ਕੋਈ ਨਹੀਂ ਗੀ, ਉਹੀ ਸਾਡਾ ਐਮ ਐਸ ਪੀ ਦਾ ਮਤਾ ਜੋ ਕਿਸਾਨ ਜਿਹੜੇ ਛੋਟੇ ਦੀ ਦਿਹਾੜੀ ਆ ਜਿਹੜੀ ਉਹ ਬਾਰਾਂ ਘੰਟੇ ਕਰ ਰਹੇ ਆ, ਉਹਨਾਂ ਨੂੰ ਮਿਹਨਤ ਆਲਾ ਕੋਈ ਪੂਰਾ ਦੇ ਨਹੀਂ ਰਹੇ। ਕਾਰਪੋਰੇਟ ਘਰਾਣੇ ਆ ਜਿਹੜੇ ਉਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਉਹਨਾਂ ਦਾ ਮੁਆਵਜ਼ਾ ਵੀ ਜਿਹੜਾ ਉਹਨਾਂ ਦਾ ਜਿਹੜਾ ਕਰਜ਼ਾ ਵੀ ਮਾਫ ਕਰੀ ਜਾਂਦੇ ਆ। ਕਿਸਾਨਾਂ ਦਾ ਕੋਈ ਕਿਸਾਨਾਂ ਨੂੰ ਕੋਈ ਉਹਦਾ ਧਿਆਨ ਨਹੀਂ, ਮਜ਼ਦੂਰਾਂ ਦਾ ਧਿਆਨ ਨਹੀਂ। ਉਹਦੇ ਸੰਬੰਧ ਦੇ ਵਿੱਚ ਅਸੀਂ ਉੱਥੇ ਹੀ ਵੱਧ ਤੋਂ ਵੱਧ ਜੋ ਸਾਡਾ ਸੰਯੁਕਤ ਮੋਰਚੇ ਦਾ ਜੋ ਸਾਡਾ ਫੈਸਲਾ ਉਹਦੇ ਵਿੱਚ ਵੱਧ ਤੋਂ ਵੱਧ ਜਿਹੜਾ ਉੱਥੇ ਜਾ ਕੇ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਅਸੀਂ ਉੱਥੇ ਇਕੱਠ ਕਰਕੇ ਸੈਂਟਰ ਗੌਰਮੈਂਟ ਨੂੰ ਜਗਾਵਾਂਗੇ ਤੇ ਉਹਨੂੰ ਉਹਨੂੰ ਜਿਹੜੀ ਤਾੜਨਾ ਕਰਾਂਗੇ, ਤੁਸੀਂ ਬਾਜ਼ ਆ ਜੋ ਨਹੀਂ ਅਸੀਂ ਆਪਦੀਆਂ ਹੱਕੀ ਮੰਗਾਂ ਲਈ ਬਿਨਾਂ ਨਹੀਂ ਬੈਠ ਸਕਦੇ।
ਸਰਕਾਰ ਕਹਿੰਦੀ ਸੀ ਵੀ ਜੀਟੀ ਰੋਡ ਤੇ ਜਿਹੜੇ ਟਰੈਕਟਰ ਖੇਤਾਂ 'ਚ ਚਾਹੀਦੇ ਆ, ਜੀਟੀ ਰੋਡ ਤੇ ਨਹੀਂ ਚਾਹੀਦੇ। ਉਹ ਸਰਕਾਰ ਨੂੰ ਦੱਸਣ ਵਾਸਤੇ ਵੀ ਜਿਹੜੇ ਟਰੈਕਟਰ ਆ ਉਹ ਹਰੇਕ ਥਾਂ ਤੇ ਕੰਮ ਆਉਂਦੇ ਆ, ਜੀਟੀ ਰੋਡ ਤੇ ਵੀ ਚੜ੍ਹਦੇ ਆ, ਖੇਤਾਂ 'ਚ ਵੀ ਕੰਮ ਕਰਦੇ ਆ। ਤੇ ਕੋਈ ਸਰਕਾਰ ਨੂੰ ਇਹ ਵੀ ਚੇਤਾਵਨੀ ਹੈ ਵੀ ਅਸੀਂ ਕੋਈ ਨਵੀਆਂ ਮੰਗਾਂ ਲੈ ਕੇ ਨਹੀਂ ਦਿੱਲੀ ਨੂੰ ਚੱਲੇ ਸੀ ਕਿਸਾਨ। ਇਹ ਜਿਹੜੀਆਂ ਤੁਸੀਂ ਪਿੱਛੇ ਅੰਦੋਲਨ ਹੋਇਆ ਉਹਦੇ ਵਿੱਚ ਮੰਗੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਚੇਤਾ ਕਰਾਉਣ ਵਾਸਤੇ ਚੱਲੇ ਸੀ ਵੀ ਤੁਸੀਂ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਉਹ ਤੁਹਾਡੀ ਸਰਕਾਰ ਜਾਣ ਵਾਲੀ ਆ, ਉਹਨੂੰ ਪੂਰੀਆਂ ਕਰੋ। ਪਰ ਜਿਹੜੀ ਸਰਕਾਰ ਆ ਉਹ ਇੰਨੀ ਢੀਠ ਹੈ ਵੀ ਉਹ ਟਸ ਤੋਂ ਮਸ ਨਹੀਂ ਹੋ ਰਹੀ, ਨਾ ਤਾਂ ਕਿਸਾਨਾਂ ਨਾਲ ਕੋਈ ਗੱਲਬਾਤ ਕਰ ਰਹੀ ਆ, ਨਾ ਮੰਗਾਂ ਮੰਨ ਰਹੀ ਆ, ਨਾ ਦਿੱਲੀ ਜਾਣ ਦੇ ਰਹੀ ਆ। ਇਸ ਕਰਕੇ ਉਹਦੇ ਰੋਸ ਵਜੋਂ ਅਸੀਂ ਅੱਜ ਜਿਹੜੇ ਟਰੈਕਟਰ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਸੀ ਅੱਜ ਦੀ, ਟਰੈਕਟਰ ਸੜਕਾਂ ਤੇ ਜਿੰਨੀਆਂ ਵੀ ਦਿੱਲੀ ਨੂੰ ਮਾਰ ਕੇ ਜਾਂਦੇ ਉਹਨਾਂ ਤੇ ਠੱਲੇ ਆ। ਚੌਦਾਂ ਮਾਰਚ ਨੂੰ ਦਿੱਲੀ ਦੀ ਰਾਮਲੀਲਾ ਮੈਦਾਨ ਵਿੱਚ ਇੱਕ ਸਾਰੇ ਹਿੰਦੁਸਤਾਨ ਦੀ ਮਹਾਂ ਪੰਚਾਇਤ ਹੋ ਰਹੀ ਹੈ, ਉਹਦੇ ਵਿੱਚ ਫਰੀਦਕੋਟ ਜ਼ਿਲ੍ਹੇ ਚੋਂ ਵੀ ਸਾਰੀਆਂ ਜਥੇਬੰਦੀਆਂ ਕੰਨੀਓਂ ਵੱਡੀ ਗਿਣਤੀ ਜਿਹੜੀ ਕਿਸਾਨ ਉਹਦੀ ਸ਼ਾਮਲ ਹੋਣ।
ਦੇਖੋ, ਸਰਕਾਰ ਤਾਂ ਇਹ ਵੀ ਕਹਿੰਦੀ ਵੀ ਦਿੱਲੀ ਨਹੀਂ ਆਉਣਾ ਚਾਹੀਦਾ ਇਹਨਾਂ ਨੂੰ। ਸਰਕਾਰ ਕਦੋਂ ਆਂਦੀ ਵੀ ਸਾਡੇ ਖਿਲਾਫ ਕੋਈ ਪ੍ਰਦਰਸ਼ਨ ਕਰਨ? ਪਰ ਸਰਕਾਰ ਨੂੰ ਵੀ ਕਿਸੇ ਨੇ ਇਹ ਹੱਕ ਤਾਂ ਨਹੀਂ ਦਿੱਤਾ ਸੈਂਟਰ ਦੀ ਨੂੰ ਵੀ ਸਾਡੇ ਨੌਜਵਾਨਾਂ ਕਿਸਾਨਾਂ ਤੇ ਗੋਲੀਆਂ ਚਲਾਉਣ।
ਅਸੀਂ ਪ੍ਰਦਰਸ਼ਨ ਕਰ ਸਕਦੇ ਹਾਂ, ਰੋਸ ਪ੍ਰਦਰਸ਼ਨ ਕਰਦੇ, ਸਾਡੇ ਨੌਜਵਾਨ ਗੋਲੀਆਂ ਮਾਰ ਕੇ ਮਾਰ ਦਿੱਤੇ, ਅਸੀਂ ਹਾਈਵੇ ਤੇ ਟਰੈਕਟਰ ਲਾ ਕੇ ਵੀ ਰੋਸ ਨਹੀਂ ਕਰ ਸਕਦੇ। ਉਸ ਰੋਸ ਵਜੋਂ ਅੱਜ ਸੰਯੁਕਤ ਮੋਰਚੇ ਦੇ ਫੈਸਲੇ ਤੇ ਦਿੱਲੀ ਨੂੰ ਜਿੰਨੇ ਵੀ ਹਾਈਵੇ ਜਾਂਦੇ ਆ, ਜੋ ਸੰਯੁਕਤ ਮੋਰਚੇ ਦੇ ਫੈਸਲੇ ਤੇ ਉਹਨਾਂ ਦੇ ਟਰੈਕਟਰ ਠੱਲ ਕੇ ਰੋਸ ਕੀਤਾ ਜਾ ਰਿਹਾ। ਉਸੇ ਰੋਸ ਵਜੋਂ ਇਹ ਫਰੀਦਕੋਟ ਜ਼ਿਲ੍ਹੇ ਦੇ ਟਰੈਕਟਰ ਔਰ ਅੱਜ ਇੱਥੇ ਫਰੀਦਕੋਟ ਦੇ ਵਿੱਚ, ਜੈਤੋ ਦੇ ਵਿੱਚ, ਜਿੱਥੇ ਜਿੱਥੇ ਵੀ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਹਾਈਵੇ ਤੇ ਹਾਈਵੇ ਪੈਂਦੇ, ਉੱਥੇ ਉੱਥੇ ਸਾਡੇ ਟਰੈਕਟਰ ਲੱਗੇ ਰੋਸ ਵਜੋਂ। ਇਹਦਾ ਰੋਸ ਜ਼ਾਹਰ ਕਰਨ ਵਾਸਤੇ ਅਸੀਂ ਉਹ ਟਰੈਕਟਰ ਲਿਆਂਦੇ।
ਇਸ ਦੇ ਨਾਲ ਨਾਲ ਹੋਰ ਕੀ ਪ੍ਰਦਰਸ਼ਨ ਕੀਤਾ ਜਾ ਰਿਹਾ?
ਦੇਖੋ ਜੀ, ਪਰ ਪਹਿਲਾਂ ਅਸੀਂ ਪੁਤਲੇ ਫੂਕੇ ਆ ਪਰਸੋਂ, ਅੱਜ ਵੀ ਪੁਤਲਾ ਫੂਕਿਆ ਜਾਣਾ। ਜਿਸ ਤਰ੍ਹਾਂ ਡਬਲਯੂ ਟੀ ਓ ਦਾ ਜਿਸ ਤਰੀਕੇ ਨਾਲ ਸੰਯੁਕਤ ਮੋਰਚੇ ਦਾ ਫੈਸਲਾ ਆਊਗਾ, ਚੌਦਾਂ ਮਾਰਚ ਨੂੰ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਮਹਾਪੰਚਾਇਤ ਹੋਣ ਜਾ ਰਹੀ ਹੈ। ਜਿਸ ਤਰ੍ਹਾਂ ਦਾ ਸੰਯੁਕਤ ਮੋਰਚੇ ਦਾ ਫੈਸਲਾ ਆਊਗਾ, ਆਲ ਇੰਡੀਆ ਦਾ ਫੈਸਲਾ ਆਊਗਾ, ਜਿੰਨੀਆਂ ਵੀ ਜਥੇਬੰਦੀਆਂ ਉਹਦੇ ਤੇ ਫੁੱਲ ਚੜਾਏ ਜਾਣਗੇ।
ਇਸ ਮੌਕੇ ਕਿਸਾਨ ਆਗੂਆਂ ਨੇ ਦੱਸਿਆ ਕਿ ਆਉਣ ਵਾਲੇ ਚੌਦਾਂ ਮਾਰਚ ਨੂੰ ਜਥੇਬੰਦੀਆਂ ਦੇ ਵੱਲੋਂ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਮਹਾਪੰਚਾਇਤ ਬੁਲਾਈ ਜਾਵੇਗੀ। ਸੋ ਇਸ ਮੌਕੇ ਕਿਸਾਨ ਆਗੂਆਂ ਨੇ ਲੋਕਾਂ ਨੂੰ ਸੰਦੇਸ਼ ਦਿੰਦੇ ਹੋਏ ਕਿਹਾ ਕਿ ਵੱਧ ਤੋਂ ਵੱਧ ਅੰਦੋਲਨ ਦੇ ਵਿੱਚ ਸਹਿਯੋਗ ਕਰੋ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।